ਭਾਰਤੀ ਰੇਲਵੇ ਨਾਲ ਹਰ ਰੋਜ਼ ਲੱਖਾਂ ਯਾਤਰੀ ਸਫ਼ਰ ਕਰਦੇ ਨੇ। ਇਹ ਸਫ਼ਰ ਸਸਤਾ, ਆਰਾਮਦਾਇਕ ਅਤੇ ਸੁਰੱਖਿਅਤ ਮੰਨਿਆ ਜਾਂਦਾ ਹੈ, ਪਰ ਹੁਣ ਯਾਤਰੀਆਂ ਨੂੰ ਆਪਣੇ ਸਮਾਨ ਨੂੰ ਲੈ ਕੇ ਹੋਣਾ ਪਵੇਗਾ ਹੋਰ ਵੀ ਸਾਵਧਾਨ, ਕਿਉਂਕਿ ਰੇਲਵੇ ਨੇ ਨਵੇਂ ਨਿਯਮ ਲਾਗੂ ਕਰ ਦਿੱਤੇ ਨੇ। ਰੇਲਵੇ ਅਧਿਕਾਰੀਆਂ ਮੁਤਾਬਕ ਵੱਖ-ਵੱਖ ਕਲਾਸਾਂ ਦੇ ਵਿੱਚ ਯਾਤਰਾ ਕਰਨ ਵਾਲੇ ਲੋਕਾਂ ਲਈ ਸਮਾਨ ਦਾ ਭਾਰ ਸੀਮਾ ਜਿਹੜਾ ਹੈ ਉਹ ਤੈਅ ਕਰ ਦਿੱਤੀ ਗਈ ਹੈ। ਨਿਯਮਾਂ ਮੁਤਾਬਕ ਜੇ ਕੋਈ ਯਾਤਰੀ ਇਸ ਹੱਦ ਤੋਂ ਵੱਧ ਸਮਾਨ ਲੈ ਕੇ ਜਾਂਦਾ ਤੇ ਉਸ ਨੂੰ ਵਾਧੂ ਚਾਰਜ ਅਦਾ ਕਰਨਾ ਪਵੇਗਾ। ਰੇਲਵੇ ਨੇ ਸਪਸ਼ਟ ਕੀਤਾ ਹੈ ਕਿ ਏਸੀ ਫਸਟ ਕਲਾਸ ਦੇ ਵਿੱਚ ਸੱਤਰ ਕਿਲੋਗ੍ਰਾਮ ਤੱਕ ਦਾ ਸਮਾਨ ਆਪਣੇ ਨਾਲ ਰੱਖ ਸਕਦੇ ਹੋ। ਏਸੀ ਸੈਕੰਡ ਕਲਾਸ ਦੇ ਵਿੱਚ ਇਹ ਸੀਮਾ ਜਿਹੜੀ ਹੈ ਉਹ ਪੰਜਾਹ ਕਿਲੋਗ੍ਰਾਮ ਤੈਅ ਕੀਤੀ ਗਈ ਹੈ। ਇਸੇ ਤਰ੍ਹਾਂ ਥਰਡ ਏਸੀ ਅਤੇ ਸਲੀਪਰ ਕਲਾਸ ਦੇ ਵਿੱਚ ਯਾਤਰੀ ਚਾਲੀ ਕਿਲੋਗ੍ਰਾਮ ਤੱਕ ਦਾ ਸਮਾਨ ਲੈ ਕੇ ਜਾ ਸਕਦੇ ਨੇ। ਜਨਰਲ ਕਲਾਸ ਦੇ ਯਾਤਰੀਆਂ ਲਈ ਸਮਾਨ ਦੀ ਸੀਮਾ ਸਭ ਤੋਂ ਘੱਟ ਪੈਂਤੀ ਕਿਲੋਗ੍ਰਾਮ ਰੱਖੀ ਗਈ ਹੈ। ਜੇ ਕੋਈ ਯਾਤਰੀ ਇਸ ਤੋਂ ਵੱਧ ਸਮਾਨ ਲੈ ਕੇ ਜਾਂਦਾ ਹੈ ਤੇ ਉਸ ਨੂੰ ਵਾਧੂ ਚਾਰਜ ਅਦਾ ਕਰਨਾ ਪਵੇਗਾ। ਇਹ ਚਾਰਜ ਰੇਲਵੇ ਦੇ ਨਿਯਮਾਂ ਮੁਤਾਬਕ ਹੀ ਵਸੂਲਿਆ ਜਾਵੇਗਾ। ਅਧਿਕਾਰੀਆਂ ਦਾ ਕਹਿਣਾ ਹੈ ਕਿ ਇਸ ਨਿਯਮ ਦਾ ਮਕਸਦ ਟ੍ਰੇਨਾਂ ਵਿੱਚ ਬੇਲੋੜਾ ਸਮਾਨ ਲਿਜਾਉਣ ਤੇ ਰੋਕਣਾ ਹੈ, ਤਾਂ ਜੋ ਯਾਤਰੀਆਂ ਲਈ ਜਗ੍ਹਾ ਦੀ ਘਾਟ ਨਾ ਪਵੇ ਅਤੇ ਟ੍ਰੇਨ ਦਾ ਬੋਝ ਵੀ ਨਾ ਵਧੇ।
ਤੁਸੀਂ ਦੇਖ ਰਹੇ ਹੋ Star News Punjabi.